ਆ ਬਾਈ ਦੀ ਦਾੜੀ ਕਟਾਉਣੀ ਆ ਹੈਡਮਾਸਟਰ ਨੇ, ਇਹਦੇ ਚੱਲੇ। ਵੀਹ ਵੀਹ ਕੇਕਾਂ ਜਿੱਡਾ cake ਆ ਗਿਆ, ਲਾ ਲਓ ਤੁਸੀਂ ਕਿੱਡਾ cake ਹੋਣਾ, ਐਨ ਪੂਰਾ ਲਵੇਟ ਕੇ ਭੇਜਣਾ, monty ਪਛਾਣ ਚ ਨਹੀਂ। ਮੈਂ ਕਿਹਾ ਇਹ ਤਾਂ ਮੂੰਹ ਹੀ ਦੇਖ ਲਓ ਇੱਕ ਬੰਦੇ ਜਿੱਡਾ ਆ।
ਜੀ।
ਜਿਨ੍ਹਾਂ ਨੇ ਮਹਾ ਵੀਹ ਰੁਪਏ ਵਾਲੀ ਪੀਓਣੀ ਲੈ ਕੇ ਪੀਤੀ ਕਦੇ, ਤੇ ਉਹਨਾਂ ਨੂੰ ਅੱਜ ਰੈੱਡ ਬੁੱਲ ਪਿਆਤੀ। ਸਾਡੇ ਅੰਕਲ ਦੀ ਬਾਂਹ ਚੁੱਕੇ ਨੇ ਪਾਵਰ ਕਮਾਰ ਐ ਐਸ ਆਈ ਟ੍ਰੈਫਿਕ ਵਾਲੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਮੈਂ ਤੇ ਤਾਜਾ ਤੁਹਾਡਾ ਸਾਰਿਆਂ ਦਾ ਕਰਦੇ ਹਾਂ ਸਵਾਗਤ। ਤਾਜੇ ਜੱਟ ਦੀ ਕਲਾਸ ਆ, ਕਹਿੰਦੇ ਤਾਜਾ ਜੱਟ ਭਾਈ ਨੀਂਦਾਂ 'ਚ। ਸੌਂ ਜਾ ਪੁੱਤ, ਮੈਂ ਜਾ ਕੇ ਠਾ ਲਊਂ ਤੈਨੂੰ ਫਾਇਦਾ, ਸੌਂ ਜਾਓ। ਤੇ ਕਲਾਸ ਚੱਲੇ ਆ ਅਸੀਂ ਅੱਜ, ਬਲੌਗ ਬਣ ਰਿਹਾ ਬਹੁਤ ਦਿਨਾਂ ਬਾਅਦ ਹਨਾ। ਸੌਂ ਜਾਓ, ਸੌਂ ਜਾਓ। ਨਹੀਂ ਸੌਂਦਾ, ਪਤਾ ਲੱਗ ਗਿਆ ਇਹਨੂੰ ਵੀ ਬਲੌਗ ਸ਼ੁਰੂ ਕਰ ਲਿਆ ਮਾਮੇ ਨੇ। ਤੇ ਅੱਜ ਤਰੀਕ ਹੈਗੀ ਹੈਗੀ ਤਿੰਨ, ਬਲੌਗ ਬਣ ਰਿਹਾ। ਅੱਜ ਹੈਗਾ ਸਾਡੇ ਯਾਰ ਦਾ ਬਰਥਡੇ, ਕਹਿੰਦੇ monty ਦਾ, monty ਵਾਲੀਆ, ਦਲਵੀਰ ਸਿੰਘ monty। ਖੜ ਜਾ ਖਸਮਾ, ਤੈਨੂੰ ਬਾਹਲੀ ਕਾਹਲੀ ਹੋਈ ਆ। ਤੇ monty ਦਾ ਬਰਥਡੇ ਆ, ਇਕੱਠੇ ਹੋਵਾਂਗੇ ਸਾਰੇ ਅੱਜ ਗੱਭਰੂ। ਕਹਿੰਦੇ ਪਾਰਟੀਆਂ ਪੂਟੀਆਂ ਲੈ ਲਈਏ monty ਤੋਂ। Monty young welfare young welfare N G O ਚਲਾ ਰਿਹਾ ਭਾਈ, ਜਿਹੜੀ ਬਲੱਡ ਬੈਂਕ ਆਪਣੀ ਹੈ ਨਾ, ਸਾਰੇ ਪੰਜਾਬ 'ਚ ਬਲੱਡ ਪ੍ਰੋਵਾਈਡ ਕਰਾ ਦਿੰਦਾ। ਚੋਬਰ ਸਾਡਾ ਕਦੇ ਸਾਨੂੰ ਜਵਾਬ ਨਹੀਂ ਦਿੱਤਾ ਉਹਨੇ। ਅੱਧੀ ਰਾਤ ਨੂੰ ਫੋਨ ਕਰੋ ਵੀ ਬਲੱਡ ਚਾਹੀਦਾ, ਚਲੋ ਜੀ ਆ ਜਾਓ। ਨਾ ਵਿਚਾਰੇ ਨੇ ਨਹੀਂ, ਅਗਲਾ ਪਹਿਲਾਂ ਖੂਨ ਦੀ ਬੋਤਲ ਮੰਗਦਾ ਨਾਲ, ਤੇ ਨਾਲ ਜਿਹੜੀ ਫੀਸ ਲੱਗਦੀ ਸਰਕਾਰੀ ਉਹ ਤਾਂ ਚੱਲ ਹੈਗੀ ਉਹ। ਘੈਂਟ ਭਰਾ ਆਪਣਾ, ਲੱਖ ਲੱਖ ਵਧਾਈਆਂ monty ਜਨਮ ਦਿਨ ਦੀਆਂ। ਪ੍ਰਮਾਤਮਾ ਲੰਬੀ ਉਮਰ ਕਰੇ ਤੈਨੂੰ, ਤਰੱਕੀਆਂ ਬਖਸ਼ੇ। ਭਰਾਵਾਂ ਦੀਆਂ ਤਰੱਕੀਆਂ ਨਾਲ ਹੀ ਭਰਾ ਹੁੰਦੇ ਨੇ ਹਨਾ। ਸਾਡੇ ਭਾਈ ਦੀ ਤਰੱਕੀ ਹੋਊ, ਅਸੀਂ ਵੀ ਵੱਡੇ ਹੋਵਾਂਗੇ ਨਾਲ। ਤੇ ਬਾਕੀ ਅੱਜ ਸਾਡੇ ਤਾਜ ਜੱਟ ਦੀ ਕਲਾਸ ਹੈਗੀ ਸਾਜਰੇ। ਟਾਈਮ ਹੁਣ ਹਨੇਰਾ ਹੋ ਜਾਂਦਾ ਜਲਦੀ, ਤਾਂ ਕਰਕੇ ਘੰਟਾ ਪਹਿਲਾਂ ਕਰ ਲਿਆ। ਤੇ ਕਲਾਸ ਛੱਡ ਦਈਏ, ਲੈ ਇਹਨੂੰ ਡੈਡੀ ਜਾਊ ਵਾਪਸ, ਵਾਪਸ ਪਿੰਡ ਨੂੰ ਡੈਡੀ ਨਾਲ ਜਾਣਾ। ਤੇ ਮਿਲਦੇ ਆ ਸਾਰਿਆਂ ਨੂੰ, ਮਿਲਾਉਣਾ ਤੁਹਾਨੂੰ ਵੀ ਬਾਬਿਓ, ਜੁੜੇ ਰਹੋ ਸਾਡੇ ਬਲੌਗ ਦੇ ਨਾਲ। ਧੰਨਵਾਦ। ਦਰਸ਼ਕਾਂ ਦੀ ਬਹੁਤ ਭਾਰੀ ਡਿਮਾਂਡ ਸੀਗੀ ਵੀ ਸਾਡੇ 'ਚ ਇੱਕ ਬੰਦਾ ਮਿਸ ਰਹਿ ਰਿਹਾ ਹੈਗਾ ਬਹੁਤ ਟਾਈਮ ਤੋਂ, ਦਰਸ਼ਨ ਕਰਾ ਦਈਏ। ਐਂ ਕਹੋਗੇ ਵੀ ਕਿੱਧਰ ਮੱਥੇ ਲੱਗ ਗਿਆ ਕਾਲੇ ਮੂੰਹ ਵਾਲਾ। ਕਰੋ ਚੈੱਕ,
ਹੋਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋਅਰ ਚੈੱਕ ਕਰੋ ਬਾਈ ਦੀ ਲਾਲ ਰੰਗ ਦੀ, ਇਹ ਤਾਂ ਮੇਰੇ ਵਾਲੀ ਲੱਗਦੀ ਆ ਓਏ।
ਨਾ ਨਾ, ਇਹ ਤਾਂ ਮੈਂ ਲਿਆਂਦੀ ਆ।
ਨਾ ਅੱਛਾ, ਸਮਿਆਈ ਦੀ ਬਾਈ, ਜੇ ਕਿਸੇ ਨੇ ਲੋਅਰ ਸਮਿਆਉਣੀ ਹੁੰਦੀ ਆ, ਲਾਪਰੀ ਤੇ ਲੋਅਰਾਂ ਸਮਿਆ ਸਿਉਂ ਦਿੰਦਾ ਘਰੇ।
ਮੈਂ ਤਾਂ ਹੋਰ ਸਮੇਂ ਵਾਲੀ ਆ।
ਪਾਰਟ ਟਾਈਮ ਜੌਬ ਕਰਦਾ ਇਹ, ਪਾਰਟ ਟਾਈਮ ਜੌਬ ਹਨਾ ਓਏ।
ਹੂੰ ਹੂੰ ਕਰਦੇ ਆ ਜੀ, ਕਰਦੇ ਆ।
ਹਾਂ, ਤਮਾਸ਼ਾ ਦਿਖਾਉਣਾ ਜਲਾਪਰੀ ਆ ਗਏ ਆ ਗਏ ਆ ਗਏ ਆ ਗਏ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਇੱਧਰ ਮੈਂ ਤਾਂ ਮਿਲਿਆ ਤਾਂ ਮੈਂ ਤਾਂ ਮਿਲਿਆ ਤਾਂ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਸਾਰੇ ਦੋਸਤੋ, ਠੀਕ ਠਾਕ ਹੋ?
ਯਾਰ ਫੋਨ ਦੀ ਪਾਰਟੀ ਲੈਣੀ ਸੀ।
ਕਿੱਦਾਂ
ਨਵਾਂ ਫੋਨ ਲਿਆਂਦਾ ਹੈ ਬਈ,
ਹੈ?
ਨਵਾਂ
ਨਵਾਂ ਫੋਨ ਲਿਆਂਦਾ।
ਨਵਾਂ ਲਿਆਂਦਾ ਜੀ, ਨਵਾਂ ਲਿਆਂਦਾ, ਨਵਾਂ ਲਿਆਂਦਾ ਸਤਾਰਾਂ ਹੈ।
ਫੋਨ ਦੀ ਵਧਾਈ। ਅੱਛਾ, ਵਿੱਚ ਹੀ ਤੁਸੀਂ ਵੀ ਪਾਰਟੀ ਕਰ ਰਹੇ ਹੋ? ਅੱਛਾ, ਜੋ ਇਹਦੀ ਪਾਰਟੀ ਕਰ ਰਹੇ ਹੋ।
ਮੈਂ ਮੂੰਹ ਨਹੀਂ ਕਰਦਾ, ਆਪ ਤਾਂ ਖਾਣ ਖਾਣ ਵਾਲੇ ਆ।
ਲੈ
ਬਹੁਤ ਪਾਰਟੀਆਂ ਕਰਤੀਆਂ ਵਾ, ਬਹੁਤ ਪਾਰਟੀਆਂ ਕਰਤੀਆਂ ਹੁਣ ਤੱਕ ਬਈ ਵਾ।
ਵੜਨਾ
ਹੋਰ
ਸਤਾਰਾਂ ਪ੍ਰੋ ਲਿਆਂਦਾ ਬਾਈ।
ਹੂੰ ਦੇਖ ਲਓ ਜੀ, ਬੰਦੇ ਕਹਿੰਦੇ ਸੀ, ਇਹ ਕਹਿੰਦੇ ਸਾਡਾ ਬੰਦਾ ਨਹੀਂ ਆ ਰਿਹਾ, ਆ ਚੱਕੋ ਦੋਨੇ ਬੰਦੇ ਗਾਇਬ ਹੋ ਗਏ ਸੀਗੇ।
ਸਤਾਰਾਂ ਪ੍ਰੋ ਮਾੜੀ ਤੇ ਕੀ ਗੱਲ ਆ, ਚਿੱਟੀ ਲਿਆਂਦਾ ਗਿਆ ਹੰਸਾਂ ਦਾ ਜੋੜਾ।
ਹਾਂ, ਸਾਦਾ ਜੋੜਾ ਲਿਆਂਦਾ, ਇੱਕ ਕਾਲਾ ਇੱਕ ਚਿੱਟਾ। ਹਾਂ, ਕਰਤੱਬ ਦਿਖੂ ਅੱਜ ਫਿਰ, ਕਰਤੱਬ ਦਿਖਾਉਂਗੇ ਫਿਰ ਅੱਜ।
ਹੈ ਫੁੱਲ ਚੱਲੂ ਅੱਜ ਤੱਕ ਤਾਂ।
ਬਸ ਠੀਕ ਹੈ ਜੀ, ਕਰਤੱਬ ਚੱਲਣਗੇ ਵੱਡੇ ਅੱਜ ਪੂਰੇ।
ਨਾ ਲਾ ਯਾਰ, ਕੋਈ ਕਰਦਾ ਟਾਈਮ ਨਾਲ ਘਰਾਂ ਨੂੰ ਚੱਲਾਂਗੇ।
ਚੱਕੋ ਆ ਆਉਂਦੇ ਨੇ ਬੰਦੇ ਸਾਡੇ। ਕਿੱਥੇ ਆ ਉਹ ਗੰਜਾ monty?
ਬਸ ਤੁਸੀਂ ਚਾਰ ਵਜੇ ਇਕੱਠੇ ਹੋ ਜਾਓ।
ਕਰ ਦੋ ਬਿਸ ਬਾਈ monty ਨੂੰ।
ਉਹ ਬਲੌਗ ਦੇਖ ਲੂਗਾ ਫਿਰ ਤੋਂ ਉਹ।
ਇਹ ਚਾਰ ਵਜੇ ਆ ਜਾਓ, ਹੈ ਚਾਰ ਵਜੇ ਆ ਜਾਓ ਐਂ ਕਰਕੇ।
ਤੂੰ ਗੋਰਖੇ ਨੂੰ ਪੁੱਛ ਲਈ ਕਿੱਥੇ ਬੈਠਾ।
ਆ ਬਾਈ ਦੀ ਦਾੜੀ ਕਟਾਉਣੀ ਆ ਹੈਡਮਾਸਟਰ ਵਾਲੇ ਦਾ।
ਬਣਾ
ਇਹਦੇ ਛੱਲੇ
ਆ ਜਾ ਓਏ, ਕਾਉਂਸਲਿੰਗ ਕਰਾ ਕੇ
ਛੱਲੇ ਪਾਉਣੇ ਨੇ ਤੇਰੇ ਦਾੜੀ 'ਚ।
ਆਇਆ, ਕਾਉਂਸਲਿੰਗ ਕਰਾ ਕੇ।
ਹੋਰ ਆ ਜਾ ਯਾਰ, ਇਹਦੀ ਦਾੜੀ ਕਟਾਉਣੀ ਆ।
ਓਏ ਕਾਉਂਸਲਿੰਗ ਕਰਾ ਕੇ ਸਰ ਨਾਲ
ਕਿੰਨੇ ਰੁਪਏ ਲੱਗਣਗੇ ਬਾਈ? ਇਹ ਤਾਂ ਵੱਧ ਲੱਗਦੇ ਹੋਣੇ ਇਹਨਾਂ ਦਾ, ਇਹਨਾਂ ਦਾ ਵੱਧ ਰੁਪਏ ਲੱਗਦੇ ਹੋਣਗੇ।
ਪੰਜਾਹ ਪਰਸੈਂਟ ਡਿਸਕਾਊਂਟ ਦੇ ਦਾਂਗੇ ਇਹਨਾਂ ਨੂੰ।
ਡਿਸਕਾਊਂਟ ਦੇ ਦੋਗੇ?
ਹਾਂ,
ਮਤਲਬ ਹਜ਼ਾਰ ਕੁ ਰੁਪਇਆ ਲੈ ਲੈਣਗੇ।
ਬਸ ਠੀਕ ਹੈ। ਛੱਲਿਆਂ ਤੇ ਕਿਵੇਂ, ਛੱਲਿਆਂ ਵਾਲਾ ਕੀ ਹਿਸਾਬ ਕਿਤਾਬ?
ਉਹਦਾ ਪੰਜਾਹ ਪਰਸੈਂਟ ਡਿਸਕਾਊਂਟ ਦੇ ਦਾਂਗੇ।
ਠੀਕ ਆ। ਹਾਂ, ਵਿਹਲੇ ਹੋ ਗਏ ਤੁਸੀਂ, ਹੁਣ ਚੱਲੀਏ ਬਰਥਡੇ ਪਾਰਟੀ ਤੇ।
ਛੱਡ ਪਰੇ ਜਗਾ,
ਹਾਂ,
ਛੱਡ ਪਰੇ।
ਉਹ ਸੱਚ ਗੱਲ ਕਰਨ ਨੂੰ ਕਹਿੰਦਾ ਸੀ ਤੁਹਾਡੇ ਨਾਲ ਉਹ ਗੱਲ ਕਰਾਂਗੇ।
ਕੌਣ? ਕਿਉਂ ਗੱਲ ਕਰਨ ਵਾਲਾ ਤਾਂ ਕੁੜੀ ਆ ਵਾਲਾ ਉਹਦਾ ਗੱਲ ਯਾਰ ਦਾ ਵਧੀਆ ਜਨਮ ਦਿਨ ਆ ਵੀ ਵਧੀਆ cake ਲੈਣਾ।
ਕਰੀ ਆਪਣੇ ਯਾਰ।
ਇਹ ਕਹਿੰਦਾ ਜਿਹੜਾ ਸਭ ਤੋਂ ਸੜਿਆ cake ਲੈਣਾ ਉਹ ਆ ਲੈਣਾ ਬਸ। ਕੀ ਕਹਿਣਾ ਤੀ ਐਂ ਜੇ ਸੜਿਆ cake ਸੱਪ ਕੱਢੀ ਜਾਂਦੇ ਨੇ ਨਵਾਂ ਹੈ ਤੇ ਬਾਅਦ ਚ ਹੀ ਦੱਸਾਂਗੇ ਤੇ cake ਕੱਟਣ ਵੇਲੇ ਕੀ ਕਰਤਾ। ਬਈ ਮਿੱਤਰੋ, ਪ੍ਰੈਂਕ ਹੋਣ ਵਾਲਾ, ਕਹਿੰਦੇ ਘੈਂਟ ਘੈਂਟ ਪ੍ਰੈਂਕ ਹੋਣਾ, ਦੇਖੀ ਚੱਲਿਓ ਤੁਸੀਂ ਕਿ ਅੱਜ monty ਦਾ ਬਣਦਾ ਕੀ ਆ। cake ਬਾਬਾ ਹੀ ਆ ਗਏ, ਬਸ ਪੁੱਛੋ ਨਾ। cake ਐਡਾ cake ਤੁਸੀਂ ਦੇਖਿਆ ਨਹੀਂ ਹੋਣਾ। monty ਪੂਰਾ ਲਿਬੜ ਸਕਦਾ, ਪੂਰਾ ਲਵੇੜ ਕੇ ਭੇਜਣਾ ਅੱਜ monty ਨੂੰ, ਦੇਖੀ ਚੱਲਿਓ।
ਮਹਿੰਗਾ ਵੀ ਕਿੰਨਾ ਸੀਗਾ
ਪੈਸੇ ਤਾਂ ਸਾਡੇ ਲੱਗੇ ਪੰਜ ਹਜ਼ਾਰ ਤੇ ਵੀਹ ਵੀਹ ਕੇਕਾਂ ਜਿੱਡਾ cake ਆ ਗਿਆ, ਲਾ ਲਓ ਤੁਸੀਂ ਕਿੱਡਾ cake ਹੋਣਾ। ਐਨ ਪੂਰਾ ਲਵੇੜ ਕੇ ਭੇਜਣਾ, monty ਪਛਾਣ 'ਚ ਨਹੀਂ ਆਉਣਾ ਹੈਗਾ ਘਰਦਿਆਂ ਨੂੰ।
ਇੱਕ ਜਾਣੇ ਤੋਂ ਲਿਆ ਨਹੀਂ ਜਾਂਦਾ ਜੀ, ਸਾਰਿਆਂ ਦੇ ਸਾਂਝੇ ਰੁਪਏ ਪਾਲੇ।
ਇਹ ਆਪਾਂ ਬਾਈ ਚਾਲੀ ਬੰਦੇ ਨੂੰ ਵੀ ਵੰਡਦੇ ਫੇਰ ਵੀ ਨਹੀਂ ਪੂਰਾ ਹੋਣਾ ਹਨਾ।
ਲੈ ਤੁਸੀਂ ਐਂ ਦੇਖ ਲਓ ਵੀ monty ਦੇ ਘਰੇ ਦਸ ਦਿਨ ਰੋਟੀ ਨਹੀਂ ਪੱਕਣੀ, cake ਹੀ ਚੱਲੂਗਾ। ਔਰ ਦੇਖੀ monty ਘਰੇ ਸੁਨੇਹਾ ਲਾ ਦੀ ਵੀ ਦਸ ਦਿਨ ਰੋਟੀ ਨਹੀਂ, cake ਹੀ ਚੱਲੂਗਾ। ਐਡਾ cake ਲਿਆ ਕੇ ਦੇ ਤੈਨੂੰ, ਅੱਧੇ ਨਾਲ ਤੈਨੂੰ ਲਵੇੜਾਂਗੇ, ਅੱਧਾ ਤੁਹਾਡੇ ਕੀ ਦਸ ਦਿਨ ਚੱਲ ਜਾਣਾ। ਬਾਕੀ ਤੁਹਾਨੂੰ ਮਿਲਾਉਣੇ ਆ ਬਲੌਗ ਚ, monty ਖੜਾ ਗਿਆ ਭਾਈ ਓਏ, ਤੇ ਮਿਲਦੇ ਆ ਅੱਗੇ ਜਾ ਕੇ ਤੁਹਾਨੂੰ।
ਦੋ ਪੁਸਤਕ
ਹਾਂਜੀ ਬੱਬੂ ਜੀ, ਕੀ ਹਾਲ ਹੈ? ਠੀਕ ਠਾਕ?
ਬਾਦਾ ਬਾਦਾ।
ਕੀ ਹਾਲ ਹੈ ਜੀ? ਠੀਕ ਹੋ ਜੀ?
ਤੇਰ ਹੋ ਗਏ ਇਕੱਠੇ, ਠੀਕ ਹੋ ਜੀ?
ਵਧੀਆ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੈਪੀ Birthday, happy birthday.
ਅੜਦੇ ਨਹੀਂ। ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ, ਬਹੁਤ ਬਹੁਤ।
ਆ ਸਾਡੇ ਗੰਜੂ ਗੰਜੂ ਭਰਾ ਦਾ ਜਨਮ ਦਿਨ ਆ ਵੀਰੋ। ਹੈ ਵਾਲ ਖੜੇ ਦਾ ਕਰ ਲਾ ਅੱਜ ਤਾਂ।
ਨਾ ਉਹ ਨਾ ਵੇਖ ਕਿੱਧਰ ਗਿਆ ਹੋਏ। ਆ ਦੇਖ, ਆ ਦੇਖ, ਦੇਖ, ਦੇਖ
ਹਟ ਜਾ, ਐ ਨਹੀਂ, ਐ ਨਹੀਂ ਯਾਰ, ਐ ਨਹੀਂ, ਹਟ।
ਦੇਖ।
ਮੈਂ ਜਦੋਂ ਲਵਾ ਲਈ ਨਾ ਤੈਨੂੰ ਫੇਰ ਦੱਸੂ। ਚਲੋ ਫਿਰ ਚੱਲੀਏ, ਉੱਪਰ ਹੀ ਉੱਪਰ ਹੀ ਬੈਠੀ ਬਾਈ।
ਮੁਬਾਰਕਾਂ ਜਾਣੂ ਦਿੰਦੀਆਂ ਬਾਈ ਤੈਨੂੰ।
ਚਲੋ ਫਿਰ ਉੱਪਰ ਹੀ ਬੈਠਦੇ ਹਾਂ।
ਚਲੋ ਚਲੋ, ਇੱਥੇ ਆ ਕੇ ਕਹਿੰਦੇ ਵੱਡੇ ਹੋਟਲ 'ਚ ਬੈਠਾਂਗੇ, ਵੱਡੇ 'ਚ, ਵੱਡੇ ਹੋਟਲ 'ਚ ਬੈਠਾਂਗੇ।
ਕਿੱਲੇ ਨਹੀਂ ਪਹੁੰਚਿਆ।
ਹੁਣ ਤਾਂ ਫੋਨ ਨਹੀਂ ਚੱਕਿਆ ਤਾਂ ਕਣਕ ਬੀਜਦਾ ਹੋਊਗਾ। ਆ ਜਾਓ ਸਾਰੀ, ਆ ਜਾਓ।
ਉਹ ਫਲੋਰ ਦੱਸ ਦੇ।
ਆਂਦੇ ਨਹੀਂ, ਸਾਰੇ ਬੰਦ ਹੋ ਜਾਣੇ।
ਭਾਵੇਂ ਤਾਂ ਇੱਕ ਤਾਂ ਬੰਦੇ ਢੱਠਾਂ 'ਚ ਡੇ ਨੇ ਭਾਵੇਂ ਉਹ ਜਾਣਾ ਕਿਹੜੇ ਫਲੋਰ ਤੇ ਆ? ਉਹ ਸਾਲਿਓ ਤਿੰਨ ਜਾਣੇ ਆਖਿਆ ਹੋਇਆ, ਚਾਰ ਖੜੇ ਹੋ। ਤਿੰਨ ਜਾਣੇ ਦੀ ਲਿਫਟ ਆ ਇਹ, ਚਾਰ ਚੜ ਗਏ। ਬਹਿ ਜਾਏਗੀ ਬੱਲੇ ਬੱਲੇ, ਮੈਨੂੰ ਤਾਂ ਐਂ ਦੀ ਮਾਂ ਡੋਬਾ ਦੂੰ ਐ ਸਿੱਕੇ ਜਾ।
ਲੋਡ ਜਿਹਾ ਲੈ ਲਿਆ, ਭੈਣ ਚੋਈ ਡਰ ਲੱਗਦਾ।
ਬੱਬੂ ਬੱਬੂ ਸਾਨੂੰ ਕਹਿੰਦਾ, ਕਹਿੰਦਾ ਤਿੰਨ ਬੰਦੀ ਹੋਏ, ਕਹਿੰਦਾ ਵੀ ਤੂੰ ਤੇ ਅੰਸ਼ੂ ਦਾ ਕਹਿੰਦੇ ਇੱਕ ਜਿੱਡੀ ਹੋ। ਮੈਂ ਕਿਹਾ ਇਹ ਤਾਂ ਮੂੰਹ ਹੀ ਦੇਖ ਲਓ ਇੱਕ ਬੰਦੇ ਜਿੱਡਾ।
ਨੀਚੇ ਲੋਟ ਸੀ ਉਰੇ, ਧੂਆਂ ਧੂਆਂ ਹੋ ਜਾਣਾਗਾ।
ਸਬਾਈ ਧੱਕੇ ਮਾਰ ਮਾਰ ਕੇ ਕੱਢਤਾ ਸਾਨੂੰ ਹੋਟਲ ਵਾਲਿਆਂ ਨੇ, ਹੈ ਧੱਕੇ ਮਾਰ ਮਾਰ ਕੇ ਬਾਹਰ ਕੱਢਿਆ। ਚਲੋ ਹੁਣ ਬਥੇਰਾ ਕਿਹਾ ਦੀ ਓਏ ਨਾ ਹੋਰੇ ਨਾ ਹੋ। ਤੁਰਕੀ ਚੱਲਦਾ ਯਾਰ, ਆ ਜਾਓ ਆ ਜਾਓ। ਉਹ ਦੇਖੀ ਇਹ ਤਾਂ ਬਾਥਰੂਮ ਆ।
ਓ ਸ਼ਿਟ, ਪੌੜੀਆਂ ਕਿੱਥੇ ਨੇ?
ਭਾਵੇਂ ਦਾ ਪੌੜੀਆਂ ਕਿੱਧਰ ਗਈਆਂ ਥੱਲੇ ਜਾਣ ਨੂੰ?
ਹੋਣਗੀਆਂ।
ਪੌੜੀਆਂ ਨਹੀਂ ਲੱਭ ਰਹੀਆਂ, ਪੌੜੀਆਂ ਹੋ ਗਈਆਂ।
ਹਾਂਜੀ
ਆ ਜਿਨ੍ਹਾਂ ਨੇ ਮਹਾ ਵੀਹ ਰੁਪਏ ਵਾਲੀ ਪੀਓਣੀ ਲੈ ਕੇ ਪੀਤੀ ਕਦੇ, ਤੈਂ ਉਹਨਾਂ ਨੂੰ ਅੱਜ ਰੈੱਡ ਬੁੱਲ ਪਿਆਤੀ ਹੈ।
ਬਾਈ, ਮੇਰੀ ਗੱਲ ਸੁਣ
ਆ ਰੈੱਡ ਬੁੱਲ ਪਿਆਤੀ ਉਹਨਾਂ ਨੂੰ ਤੇ ਅੱਜ ਆ ਦੇਖ ਕਾਤੋਂ ਬਾਹਰ ਹੋਏ ਖੜੇ ਨੇ।
ਬਾਈ, ਉਹਨਾਂ ਦਿਖਾਏ ਦਾ ਮੂੰਹ ਦਿਖਾਇਆ ਜਾਵੇ,
ਹੁਣ ਹੁਣ ਹੈ ਇਹਦਾ ਵੀਹ ਰੁਪਏ ਵਾਲੀ ਪੀਓਣੀ ਪੀਂਦਾ ਸੀ।
ਦਿਖਾਏ
ਆਹ ਦੇਖ ਲੁਕਦਾ ਕਿਉਂ ਆ?
ਬਾਈ ਇਹਦਾ। ਲੈ ਖੜ ਜਾ, ਲੈਟ ਦੇ
ਕਿਉਂ ਸਿੰਘਾ ਡਰਦਾ ਕਿਉਂ ਆ? ਅੱਗ ਲੱਗੀ ਹੋਈ ਸੀ, ਹੌਲੀ ਖਾ ਲਓ। ਹੋਰ ਕੌਣ ਆ ਇੱਥੇ ਖਾਣ ਵਾਲਾ?
ਐ ਓਏ,
ਹੈ ਦੱਸ, ਐ ਭਰੀ ਬੈਠੇ ਨੇ ਭੈਣ ਦਾ ਪਲੇਟਾਂ, ਗੱਲ ਹੈ ਕੋਈ
ਕਾਲੇ ਕਾਲੇ ਇਹਦਾ ਮੂੰਹ ਕਰ, ਮੂੰਹ ਕਰ ਇਹਦਾ,
ਉਹ ਨਹੀਂ, ਉਹਦਾ ਕਹਿੰਦੇ monty ਜਾਣਾ।
ਮੂੰਹ ਕਰ ਇਹਦਾ, ਮੂੰਹ ਕਰ ਇਹਦਾ, ਮੂੰਹ ਕਰ ਇਹਦਾ।
ਹੈ? ਮੇਰੇ ਸਾਲੇ ਨੂੰ ਆਹ ਦੇਖ ਜੀ ਮੁੰਡਿਓ, ਕਹਿੰਦੇ ਪਾਰਟੀ ਫਿਨਿਸ਼ ਹੋ ਚੁੱਕੀ ਆ, ਹੁਣ ਕੇਕ ਕੱਟਿਆ ਜਾਊਗਾ।
ਰੋਟੀ ਫੜਾ ਪਾ ਕੇ।
ਚਲੋ ਮੁੰਡੇ ਗੱਭਰੂ ਚੱਲੇ। ਸਤਿ ਸ੍ਰੀ ਅਕਾਲ ਜੀ।
ਲਓ ਜੀ,
ਬਾਬਿਓ ਹੁਣ ਦੇਖੀ ਚੱਲਿਓ, ਖੱਪ ਤਾਂ ਹੁਣ ਪੈਣੀ ਆ ਅਸਲ ਜਿਹੜੀ ਖੱਪ ਪੈਣੀ ਆ ਵਲੌਗ ਦੇ ਵਿੱਚ। ਹੁਣ ਦੇਖੀ ਚੱਲਿਓ ਜਿਹੜਾ ਅਸੀਂ ਡੇਢ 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 ਟਨ ਦਾ ਕੇਕ ਲੈ ਕੇ ਆਏ ਆ।
ਪਹਿਲਾਂ ਇਹ- ਪਹਿਲਾਂ ਇੱਕ ਕੱਢ ਲਈਏ, ਇੱਕੋ ਹੀ ਕੱਢ ਲਓ ਬਾਈ। ਇਹੀ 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 ਇਹ ਉਰੇ ਰੱਖ ਲਓ, ਆਪਾਂ ਚੱਕ ਕੇ ਲੈ ਆਵਾਂਗੇ ਬਾਅਦ ਚ। ਆਹ ਰੇ ਰੱਖ ਲਓ, ਇਹ ਉਰੇ ਜੇ ਰੱਖ ਲੈਣਾ ਸੀ ਕੱਢ ਕੇ।
ਹੈਂ ਨਾ ਨਾ ਕੋਈ ਗੱਲ ਨਹੀਂ।
ਆਏ ਹਾਏ ਹਾਏ, ਸਿਰਾ ਹੋਣਾ।
ਬਾ ਠੀਕ, ਆਏ ਹਾਏ, ਚਲੋ।
ਅਸੀਂ ਖੜ ਜਾਓ, ਦੋ ਮਿੰਟ ਖੜ ਜਾਓ, ਇਹ ਜੇਬ 'ਚ ਪਾ ਲਾਂ ਮੈਂ। ਸਾਡੇ ਅੱਜ ਬਲੌਗ ਦੀ ਜ਼ਿੰਮੇਵਾਰੀ ਹੈ ਕਿ ਅੰਸ਼ੂ ਲਵੇ। ਅੰਸ਼ੂ ਜੇ ਬਲੌਗ ਖਰਾਬ ਹੋ ਗਿਆ
ਬਾ ਠੀਕ। ਨਹੀਂ ਨਹੀਂ ਜੀ, ਟੈਨਸ਼ਨ ਨਹੀਂ ਲੈਣਾ।
ਲਾ ਕੇ ਰੱਖਣਾ ਜਗ੍ਹਾ ਖਲਾਉਣਾ ਵੀ monty ਤੋਂ। ਇਹ ਇਹ ਐਡੇ ਕੁ ਡੱਬੇ ਦੇ ਵਿੱਚ cake ਪੰਜ ਹਜ਼ਾਰ ਪੌਂਡ ਦਾ, ਪੰਜ ਹਜ਼ਾਰ ਪੌਂਡ।
ਸਿੱਧਾ ਕਰੋ ਬਾਈ, cake ਡੁੱਲ ਜੂਗਾ, ਮੈਲਟ ਹੋ ਗਏ।
ਉਹ ਨਹੀਂ ਡੋਲਦਾ ਭੈਣ ਦਾ ਭਾਰੀ ਵਾਲਾ। ਉਧਰ ਕਰੋ ਚੈੱਕ, ਗੱਭਰੂ ਖੜੇ ਨੇ ਸਾਡੇ।
ਗਾਇਸ ਵੀਰੇ, happy
Happy happy happy.
happy happy birthday ਬਾਈ।
Happy birthday.
ਲਓ ਜੀ cake. ਖੜ ਜਾ, ਖੜ ਜਾ, monty ਖੋਲੂਗਾ।
monty ਅੱਜ ਕੀ ਲਿਫਾਫਾ? ਖੜ ਜਾ,
ਪਹਿਲਾਂ ਮੈਂ ਦੇਖੂੰਗਾ।
ਖੜ ਜਾ ਯਾਰ, ਚੱਲ।
ਉਹ ਖੜ ਜਾ, ਚਲੋ
ਓਏ
ਚਲੋ। ਉਹ ਕੀ ਹੋ ਗਿਆ? Happy birthday.
ਗਏ ਬੰਦਾ ਹੋ ਗਿਆ ਜੀ, ਬੰਦਾ ਹੋ ਫਿਰਦਾ, ਹੋ ਫਿਰਦਾ।
ਹੋ ਗਿਆ ਜੀ।
ਪੂਰੀ ਚੈੱਕ ਕਰਾਂ।
ਇਹਦਾ
ਐਡਾ ਵੱਡਾ cake ਦੇਖਿਆ ਤੁਸੀਂ? monty ਦੇ ਗਵਾਂਢੀ ਦਸ ਦਿਨ ਆਰਾਮ ਕਰਨਗੇ, ਰੋਟੀ ਨਹੀਂ ਪੱਕਦੀ ਇਹਨਾਂ ਦੇ ਦਸ ਦਿਨ।
ਚੱਲ ਕੱਟ monty cake.
ਸੱਤ ਹਜ਼ਾਰ ਵਾਲਾ।
ਚਲੋ
ਲਓ ਜੀ, ਨੇਲ ਕਟਰ, ਨੇਲ ਕਟਰ ਨਾ ਕੱਟੇ ਜਾਓ। ਖੜ ਜਾਓ, ਖੜ ਜਾਓ ਜੀ, ਖੜ ਜਾਓ ਜੀ। ਐ ਨਹੀਂ
ਚਲੋ।
ਜੀ, ਆਹ ਦੇਖੋ ਜੀ, ਇੱਧਰ ਦੀ ਆ ਜਾਓ ਜੀ।
ਕਹਿਰ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
Happy birthday,
ਬੋਲੋ, ਹੈਪੀ ਬਰਥਡੇ ਲਾਓ।
Happy
happy birthday to you, happy birthday to you.
ਭੈਣ ਦਾ। ਨਾ ਮੈਂ ਖਾਣਾ ਹੀ ਨਹੀਂ।
ਚਲੋ ਚਲੋ, ਕੋਈ ਨਹੀਂ ਬਾਬਿਓ,
ਤੁਹਾਡੇ ਤੇ ਭਰੋਸਾ ਹੀ ਨਹੀਂ ਕੀਤਾ ਜਾਂਦਾ ਯਾਰ।
Happy birthday,
ਕੋਈ ਚੱਕਰ ਨਹੀਂ। ਹਾਸਾ ਮਖੌਲ ਬਹੁਤ ਹੋ ਗਿਆ। ਐ ਕਰ ਮੁੰਡਿਆ, ਚੱਲ ਐ ਕਰ, ਅਸਲੀ ਅਸਲੀ ਲੈ ਆ ਯਾਰ, ਜਾ ਲੈ ਆ, ਜਾ ਲੈ ਆ
happy birthday bro.
cake ਲਿਆ।
ਅਸਲੀ cake ਲਿਆਓ ਯਾਰ, ਮੁੰਡੇ ਦਾ ਦਿਲ ਟੁੱਟ ਜੂਗਾ।
ਇਹਨੂੰ ਸ਼ੱਕ ਸੀ,
ਜਾ ਲੈ ਆ ਜਿਹੜਾ ਅਸਲੀ ਆ, ਹੁਣ ਆਊਗਾ।
ਇਹਨੂੰ ਸ਼ੱਕ ਸੀ ਵੀ ਟੱਟੀ ਆ ਇਹ।
ਖਾਦਾ ਨਹੀਂ ਚਾਹੀਦਾ ਇਹਨੇ।
ਪਤਾ ਕੀ ਹੈ, ਰੰਗ ਰੰਗ ਉਹੀ ਸੀਗਾ, ਪਰ ਉਹ ਨਹੀਂ ਹੈਗਾ ਦੀ ਕੰਮ, ਇਹ ਰੰਗ ਉਹੀ ਸੀ। ਤੇ ਉਹ ਸਾਲਾ ਭੈਣ,
ਇਹ ਚੌਰਸ ਟੱਟੀ ਸੀ। ਸਿੱਧਾ ਹੀ ਗੱਲ। ਸਿੱਧਾ ਹੀ ਚੱਲੀ ਬਾਲਾ ਬਲੌਗ ਬਣ ਰਿਹਾ।
ਇਹ ਦੇਖੋ ਜੀ, ਚਾਚੇ ਦਾ ਇਹ ਚੈਨਲ ਬਲੌਕ ਕਰਾਉਣਗੇ, ਕੰਧ ਪਾਈ ਜਾਂਦੇ ਨੇ। ਸਾਡੇ ਅੰਕਲ ਦੀ ਬਾਂਹ ਚੁੱਕੇ ਨੇ ਪਾਵਰ ਕਮਾ ਰਹੇ ਐਸਆਈ ਟ੍ਰੈਫਿਕ ਵਾਲੇ ਜੀ।
ਓ ਬਾਬੇ।
ਖੱਪ ਪੈਣੀ ਆ ਮੁੰਡਿਓ, ਸਿਰਾ ਹੋ ਗਿਆ ਗੱਭਰੋ, ਸਿਰਾ ਪੂਰਾ। ਓਏ ਟ੍ਰੈਫਿਕ ਵਾਲੇ ਅੰਕਲ ਜੀ ਪਹੁੰਚ ਚੁੱਕੇ ਨੇ, ਹੁਣ ਖਤਰਾ ਨਹੀਂ ਕਿਸੇ ਨੂੰ। Birthday Monty, happy birthday Monty.
ਇਹ ਕਿਹੜੇ ਮੁੰਡੇ ਦਾ ਬਈ?
ਆ monty ਦਾ ਜੀ।
ਭੁੱਲ ਗਏ।
ਹੁਣ ਦੱਸਿਆ ਨੀ ਨਾ ਵੀ ਮੇਰਾ ਹੈਗਾ ਹੁਣ।
ਕਾ ਤਰੱਕੀਆਂ ਬਖਸ਼ੇ ਰੱਬ ਬਈ ਤੈਨੂੰ, ਤਰੱਕੀਆਂ ਬਖਸ਼ੇ ਪ੍ਰਮਾਤਮਾ ਸਾਡੇ ਭਰਾ ਨੂੰ, ਭਰਾਵਾਂ ਦੇ ਨਾਲ ਹੀ ਤਰੱਕੀਆਂ ਨੇਗੀਆਂ।
ਹਾਂਜੀ।
ਪਰਨੇ ਦੇ। ਓ ਮਾਈ ਗॉड, ਮੈਂ ਨਹੀਂ ਲਾਇਆ ਵੀਰੇ, ਹੁਣ ਜਿਹਨੇ ਲਾਇਆ ਉਹਨੂੰ ਕਹਿ। ਓਏ ਇਹ ਤਾਂ ਹੈ ਨਹੀਂ। ਉਹ ਪਰਨੇ ਦੇ ਨਾਲ ਲੱਪ ਦੀ ਨਾ ਜਿਹੜਾ ਲਾਤਾ ਹੁਣ। ਆ ਰਹਿ ਗਿਆ, ਰਹਿ ਗਿਆ।
ਉਹ ਮੈਂ ਮੈਂ ਤਾਂ ਬਾਈ, ਉਹ ਹੈਲੋ ਹੈਲੋ, ਉਹ ਛੱਡ, ਹੈਲੋ, ਉਹ ਮੈਂ ਤਾਂ ਆਹ ਬਣਾ ਰਿਹਾ।
ਓ ਮਾਈ ਗॉड, ਇਹ ਕੀ ਹੋ ਗਿਆ? ਹੈ ਨਾ, ਉਹ ਤਾਂ ਕਹਿੰਦਾ ਸੀ ਪਵਨ ਅੰਕਲ ਹੱਥ ਆਪਣਾ ਮੈਂ ਲਗਾਉਂਗਾ। ਕਿੱਧਰ ਗਿਆ ਉਹ? ਗਾਇਸ ਵੀਰੇ, ਉਹ ਘਰੇ ਲੈ ਕੇ ਨਹੀਂ ਵੀਰੇ। ਉਹ ਬਾਈ ਘਰੇ ਨਾ।
ਐਂਡ ਹਾਂ ਓਏ ਚੱਕ ਲੋ ਯਾਰ, ਇੰਨਾ ਤਾਂ ਬਣਦਾ। ਓਏ ਵੀਡੀਓ 'ਚ ਪਤਾ ਹੀ ਲੱਗਿਆ ਜਿਹਦਾ ਜਨਮ ਦਿਨ ਕਿਹਦਾ ਯਾਰ।
ਆਇਆ ਚੱਕ ਓਏ, ਆਇਆ ਚੱਕ।
ਭਾਗ ਜਾਏਗਾ ਫਿਰ ਪਿੰਡ, ਭਾਗ ਜਾਏਗਾ ਪਿੰਡ। ਆਓ ਜੀ ਆਓ, ਚੱਕੋ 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 ਯਾਰ, ਚੱਕੋ ਓਏ ਚੱਕੋ।
ਉਹ ਨਹੀਂ, ਉਹ ਜਾਣਾ।
ਸਤਿ ਸ੍ਰੀ ਅਕਾਲ ਦੋਸਤੋ, ਬਲੌਗ ਦੂਜੇ ਦਿਨ ਤੇ ਐਂਟਰ ਹੋ ਚੁੱਕਿਆ। ਕਹਿੰਦੇ ਮੁੰਡੇ ਨੂੰ ਸ਼ਾਪਿੰਗ ਕਰਾ ਦਈਏ, ਵਿਆਹ ਆ ਗਏ, ਵਿਆਹ ਵਾਲਾ ਸੀਜ਼ਨ ਸ਼ੁਰੂ ਹੋ ਗਿਆ ਬਾਬਿਓ। ਤੇ ਚੱਲੇ ਆ, ਕੱਪੜੇ ਲੈ ਆਏ, ਵਿਆਹ ਆ ਗਿਆ ਨਾ, ਵਿਆਹ ਜਾਵਾਂਗੇ, ਵਿਆਹ ਜਾਵਾਂਗੇ।
ਦੇਖ ਲਓ, ਦੇਖ ਲਓ।
ਬਾਬੇ ਸਾਰੇ ਵਿਆਹ ਪਹੁੰਚੋ, ਮੇਰੇ ਹੱਥ
ਖੌਰੂ ਪਾਵਾਂਗੇ ਵਿਆਹ 'ਚ।
ਇਹ ਤੇਰੀ ਕਾਰਡ ਦਿੱਤਾ ਨਹੀਂ ਦਿੱਤਾ ਕੋਈ ਨਹੀਂ, ਆਪਣਾ ਖਾਸ ਵਿਆਹ ਹੀ ਆ।
ਬੰਨ ਕੇ ਬੇਨਤੀ ਆ। ਬਿਨਾਂ ਕਾਰਡ ਤੋਂ ਹੀ ਆ ਜਾਓ।
ਆਪਣੇ ਲਈ ਖਾਸ।
ਬਾਕੀ ਗੱਭਰੂ ਰਾਤ ਪਾਰਟੀ ਵਾਲੇ ਨੇ ਸਾਰੇ ਇਹ। ਮਿਲਦੇ ਆ ਅੱਗੇ, ਬੂਟ ਦਵਾ ਦਈਏ ਬਈ ਮੁੰਡੇ ਨੂੰ। ਅੱਗੇ ਐ ਕਰਦੇ ਹੁੰਦੇ ਨਾ, ਐ ਮਾਰੀ ਜਾਂਦੇ ਹੁੰਦੇ ਘੁਮਾ ਘੁਮਾ ਕੇ। ਬਹੁਤ ਵਧੀਆ ਸੂਚ ਆ ਜੀ, ਬਹੁਤ ਵਧੀਆ। ਦੇਖਿਓ, ਦੱਸੋ ਮੁੰਡਿਆ
ਕਮੈਂਟਾਂ 'ਚ ਦੱਸੋ ਵੀ ਕਿਹੜਾ ਲਈਏ, ਫਿਰ ਕੱਲ ਨੂੰ ਫਿਰ ਉਹੀ ਲੈ ਕੇ ਆਵਾਂ ਕੱਲ ਨੂੰ।
ਸ਼ੂ ਸੋਹਣਾ ਯਾਰ। ਕਮੈਂਟਾਂ 'ਚ ਦੱਸ ਦਿਓ ਫਿਰ, ਅੱਜ ਤਾਂ ਰਹਿਣ ਦਾਂਗੇ, ਕੱਲ ਨੂੰ ਲੈ ਜਾਂਗੇ। ਆ ਵੀ ਬਹੁਤ ਘੈਂਟ, ਬੱਲੇ ਬੱਲੇ।
ਹੂੰ।
ਆ ਗਏ ਜੀ, ਆ ਗਏ। ਸਤਿ ਸ੍ਰੀ ਅਕਾਲ ਜੀ, ਆ ਜਾਓ, ਚਾਹ ਪੀਣੇ ਆ ਵਾ, ਆ ਜਾ ਚੌਰਿਆ। ਮੇਰਾ ਯਾਰ ਮਿਲ ਗਿਆ, ਮੇਰਾ ਮਨ ਖੁਸ਼ ਹੋ ਗਿਆ, ਰੂਹ ਬਾਗੋ ਬਾਗ ਹੋ ਗਈ ਤੇਰੇ ਨੂੰ ਸਹੁੰ ਲੱਗੇ।
ਮੇਰੇ ਤਾਂ ਆਪ ਹੋ ਗਈ।
ਮੈਂ ਬਾਬੇ ਥੋੜਾ ਜਿਹਾ ਤਾਂ ਕੱਦ ਛੋਟਾ ਰਹਿ ਗਿਆ ਕੋਈ ਯਾਰ, ਦੱਸੋ ਤਰਕੀਬ ਹਨਾ। ਤੂੰ ਲਮਕਿਆ ਕਰ, ਚੱਲ ਲਮਕੋ ਚੱਲ।
ਉਹ ਮੈਂ ਕਿੱਥੇ ਰੰਗ ਗਾਈ ਮੇਰਾ ਕਿੱਥੇ
ਨਾ ਨਾ ਤੈਨੂੰ ਲਮਕਾਉਣਾ ਮੈਂ, ਚੱਲ ਚੱਲ, ਨਹੀਂ ਖੇਲ ਚ ਡੇਗੂ ਉਹ ਤੇ ਲਮਕ, ਆ ਜਾ।
ਕਿਹੜੀ ਤੇ ਬੰਟੀ ਦੋ ਕੁਲਚੇ, ਤਿੰਨ ਕੁਲਚੇ ਪੈ ਕਰੀ।
ਹਾਂ। ਇਹਨੂੰ ਫੜ, ਆਹ ਦੇ ਮੁੱਚਰ ਜਾ।
ਕਿਹੜਾ? ਐਡਾ ਐਡਾ ਨਹੀਂ ਫੜਿਆ ਜਾਂਦਾ ਯਾਰ।
ਲਮਕ ਮੈਂ ਤਾਂ ਦੱਸਦਾ ਨਹੀਂ, ਡੈਂਡ ਕਾ ਖੜ ਜਾ, ਡੰਡਾ ਚੱਕਾ। ਲਮਕਦਾ ਕਿ ਨਹੀਂ? ਹਾਂ ਆ ਗਿਆ ਡੰਡਾ, ਲਮਕ ਫੜ ਇਹਨੂੰ।
ਉਹ ਨਹੀਂ ਫੜਿਆ ਜਾਣਾ।
ਲਮਕਿਆ ਕਰੇਗਾ ਘਰੇ ਬੋਲ, ਜੇ ਐਡਾ ਕਰੇਗਾ ਦੇਖ ਲੈ ਕੁੱਟੂ ਫਿਰ।
ਹਾਂ ਹਾਂ, ਚੰਗਾ।
ਮੈਂ ਕੁਲਚੇ ਅੱਜ ਉਹ ਭੈਣ ਦਾ ਅਸਲਾ ਤੇ ਕੀ ਪਤਾ ਗੋਲੀ ਹੋਈ। ਹਾਂ ਭੈੜਾ ਪਾਂਟੀ ਲਿਆ ਕੁਲਚੇ ਬਣਾ ਯਾਰ ਸਾਡੇ।
ਮੋਟਰ ਨਿਕਲਦੀ ਆ।
ਉਹ ਜੀ ਗੁਰਪੁਰਬ ਦੀਆਂ ਤਿਆਰੀਆਂ, ਸਵੇਰੇ ਕਹਿੰਦੇ ਲ- ਚੱਲਣਾ ਪਕੌੜਿਆਂ ਦਾ ਲੰਗਰ, ਪ੍ਰਭਾਤ ਫੇਰੀ ਹੁੰਦੀ ਆ ਆਪਣੇ ਗੁਰੂ ਘਰਾਂ ਨਾਲ। ਲੰਗਰ ਹਾਲ ਹੈਗਾ ਇੱਥੇ, ਪਕੌੜਿਆਂ ਦੀ ਸੇਵਾ ਹੋਊ ਸਾਡੇ ਬੂਟੇ ਗਣੀ। ਉਹ ਚੱਲੂ ਲੰਗਰ ਕੱਲ ਨੂੰ, ਦੇਖਿਓ ਬਾਬੇ ਉਹ ਪਹੁੰਚਿਓ ਸਵੇਰੇ ਸਾਜਰੇ।